ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਦੇਖੋ ਕਿੰਨਾ ਸੋਹਣਾ ਇਸ ਤਰ੍ਹਾਂ ਉੱਭਰ ਕੇ ਡਿਜ਼ਾਈਨ ਆਉਂਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪਸ਼ਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਜਿਹੜਾ ਇਹ ਵਿੱਚ ਸਿੱਧੀਆਂ ਸਲਾਈਆਂ, ਸਿੱਧੇ ਪਾਸੇ ਤੋਂ ਸਿੱਧੀਆਂ ਤੇ ਉਲਟ ਪਾਸੇ ਤੋਂ ਇਸ ਤਰ੍ਹਾਂ ਉਲਟੀਆਂ ਸਲਾਈਆਂ ਬਣਾਈਆਂ। ਇਹ ਤੁਹਾਡੀ ਆਪਣੀ ਮਰਜ਼ੀ ਹੈ ਕਿੰਨਾ ਤੁਸੀਂ ਗੈਪ ਰੱਖਣਾ। ਜਿਵੇਂ ਇੱਥੇ ਮੈਂ ਛੇ ਸਲਾਈਆਂ ਦਾ ਗੈਪ ਰੱਖਿਆ, ਤੁਸੀਂ ਦੋ ਸਲਾਈਆਂ ਦਾ, ਚਾਰ ਸਲਾਈਆਂ ਦਾ, ਛੇ ਸਲਾਈਆਂ ਦਾ, ਅੱਠ ਸਲਾਈਆਂ ਦਾ ਗੈਪ, ਜਿੰਨੀਆਂ ਸਲਾਈਆਂ ਦਾ ਤੁਸੀਂ ਗੈਪ ਚਾਹੋ ਰੱਖ ਸਕਦੇ ਹੋ। ਡਿਜ਼ਾਈਨ ਹੈ ਜਿਹੜਾ ਆਪਣਾ ਇਹ ਦੋ ਸਲਾਈਆਂ ਦਾ। ਤੇ ਚਲੋ ਫਿਰ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ, ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ। ਜਿਵੇਂ ਦੇਖੋ ਇੱਥੇ ਮੈਂ ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਜਿਹੜਾ ਸ਼ੁਰੂ ਕਰ ਲਿਆ। ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਜਿਹੜੀਆਂ ਆਪਾਂ ਗੈਪ ਲਈ ਸਲਾਈਆਂ ਦੇਣੀਆਂ, ਇਸ ਤਰ੍ਹਾਂ ਪਹਿਲੀ ਸਿਲਾਈ ਇਸ ਤਰ੍ਹਾਂ ਦੇਖੋ ਮੈਂ ਸਿੱਧੀ ਬਣਾਉਂਗੀ ਸਾਰੀ, ਦੂਸਰੀ ਉਲਟੀ, ਤੀਸਰੀ ਸਿਲਾਈ ਸਿੱਧੀ, ਚੌਥੀ ਉਲਟੀ, ਪੰਜਵੀਂ ਸਿਲਾਈ ਸਿੱਧੀ, ਛੇਵੀਂ ਉਲਟੀ, ਠੀਕ ਹੈ। ਇਸ ਤਰ੍ਹਾਂ ਮੈਂ ਛੇ ਸਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ। ਫਿਰ ਜਿਹੜੀਆਂ ਦੋ ਸਲਾਈਆਂ ਡਿਜ਼ਾਈਨ ਵਾਲੀਆਂ ਆਪਾਂ ਉਹ ਬਣਾਵਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ, ਕਿਸੇ ਵੀ ਕਲਰ 'ਚ ਬਣਾ ਸਕਦੇ ਹਾਂ। ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਤੁਸੀਂ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਦੇਖੋ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਸਿੱਧੀਆਂ ਸਲਾਈਆਂ ਬਣਾਉਣੀਆਂ ਆਪਾਂ, ਜਿੰਨੀਆਂ ਵੀ ਸਲਾਈਆਂ ਗੈਪ ਲਈ ਰੱਖੀਆਂ ਹੋਣਗੀਆਂ, ਠੀਕ ਹੈ। ਉਲਟੇ ਪਾਸੇ ਤੋਂ ਉਲਟੀਆਂ। ਪਹਿਲਾਂ ਮੈਂ ਇਹ ਕੰਪਲੀਟ ਕਰਦੀ ਹਾਂ। ਛੇ ਸਲਾਈਆਂ ਜਿਹੜੀਆਂ ਇੱਥੇ ਮੈਂ ਕੰਪਲੀਟ ਕਰ ਲਈਆਂ ਦੇਖੋ। ਤਾਂ ਹੁਣ ਆਪਾਂ ਸੱਤਵੀਂ ਸਿਲਾਈ ਡਿਜ਼ਾਈਨ ਦੀ ਬਣਾਵਾਂਗੇ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਨਾ ਆਪਣਾ। ਈਵਨ ਨੰਬਰ ਵਿੱਚ ਕੁੰਡੇ ਲੈਣੇ ਆਪਾਂ, ਠੀਕ ਹੈ। ਜਦੋਂ ਇਸ ਡਿਜ਼ਾਈਨ ਨੂੰ ਬਣਾਉਣਾ ਈਵਨ ਨੰਬਰ ਵਿੱਚ ਕੁੰਡੇ ਲੈਣੇ ਆ। ਪਹਿਲਾ ਕੁੰਡਾ ਉਤਾਰ ਕੇ ਦੂਸਰਾ ਸਿੱਧਾ ਬਣਾ ਲੈਣਾ।
ਹੁਣ ਡਿਜ਼ਾਈਨ ਸ਼ੁਰੂ ਹੋਊਗਾ ਆਪਣਾ। ਦੋ ਕੁੰਡੇ ਛੱਡ ਕੇ ਥ੍ਰੈਡ ਆਪਾਂ ਪਿੱਛੇ ਰੱਖਣਾ, ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਥੋੜ੍ਹਾ ਜਿਹਾ ਲੂਜ਼ ਰੱਖਣਾ। ਫਿਰ ਜਿਹੜੇ ਆਪਣੇ ਦੋ ਕੁੰਡੇ ਛੱਡੇ, ਅਗਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ ਕੁੰਡਾ ਇਸ ਤਰ੍ਹਾਂ। ਦੇਖੋ, ਜਿਹੜਾ ਕੁੰਡਾ ਆਪਾਂ ਬਣਾਇਆ ਸੀ ਤੇ ਦੋ ਦਾ ਇੱਕ ਕੀਤਾ ਸੀ, ਕੁੰਡੇ ਆਪਣੇ ਦੋ ਪੂਰੇ ਹੋ ਗਏ, ਨਾ ਕੋਈ ਵਧਿਆ ਤੇ ਨਾ ਹੀ ਕੋਈ ਘਟਿਆ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਅਗਲੀ ਸਾਈਡ ਤੋਂ। ਜਿਹੜਾ ਆਪਾਂ ਇਹ ਕੁੰਡਾ ਬਣਾਇਆ, ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਕੱਸ ਲੈਣਾ, ਠੀਕ ਹੈ, ਜ਼ਿਆਦਾ ਲੂਜ਼ ਵੀ ਨਹੀਂ ਰੱਖਣਾ। ਦੇਖੋ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਫਿਰ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਛੱਡੇ ਕੁੰਡੇ ਜਿਹੜੇ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਅਗਲੀ ਸਾਈਡ ਤੋਂ। ਬਹੁਤ ਹੀ ਈਜ਼ੀ ਡਿਜ਼ਾਈਨ ਆ, ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਦੋ ਕੁੰਡਿਆਂ ਦਾ ਆਪਾਂ ਜਿਹੜੇ ਛੱਡੇ ਆ ਕੁੰਡੇ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਅਗਲੀ ਸਾਈਡ ਤੋਂ। ਦੇਖੋ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ, ਠੀਕ ਹੈ। ਫਿਰ ਛੱਡੇ ਹੋਏ ਕੁੰਡਿਆਂ ਦਾ ਆਪਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਅਗਲੀ ਸਾਈਡ ਤੇ ਇਸ ਤਰ੍ਹਾਂ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਬਹੁਤ ਹੀ ਆਸਾਨ ਡਿਜ਼ਾਈਨ ਹੈ, ਬਹੁਤ ਹੀ ਜਲਦੀ ਜਲਦੀ ਬਣਦਾ। ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਛੱਡੇ ਹੋਏ ਕੁੰਡੇ ਜਿਹੜੇ ਆਪਣੇ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਥ੍ਰੈਡ ਆਪਾਂ ਪਿੱਛੇ ਹੀ ਰੱਖਣਾ, ਠੀਕ ਹੈ। ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਥੋੜ੍ਹਾ ਜਿਹਾ ਲੂਜ਼ ਰੱਖਣਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਅਗਲੀ ਸਾਈਡ ਤੋਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਵਾਂਗੇ, ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ। ਦੇਖੋ, ਜਦੋਂ ਆਪਾਂ ਇਹ ਕੁੰਡਾ ਬਣਾਉਣੇ ਆ ਇਸ ਤਰ੍ਹਾਂ, ਇਹਨੂੰ ਬਾਅਦ ਵਿੱਚ ਕੱਸ ਲੈਣਾ ਆਪਾਂ, ਠੀਕ ਹੈ, ਜ਼ਿਆਦਾ ਲੂਜ਼ ਨਹੀਂ ਰੱਖਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਛੱਡੇ ਹੋਏ ਕੁੰਡਿਆਂ ਦਾ ਆਪਾਂ ਦੋ ਦਾ ਇੱਕ ਬਣਾ ਦੇਣਾ ਅਗਲੀ ਸਾਈਡ ਤੋਂ। ਬਸ ਇਹੀ ਆਪਣਾ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਦੋ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਗੈਪ ਵਾਲੀਆਂ ਸਲਾਈਆਂ ਆਪਾਂ ਆਪਣੇ ਹਿਸਾਬ ਨਾਲ ਰੱਖਣੀਆਂ। ਹੁਣ ਲਾਸਟ ਤੇ ਆਪਾਂ ਜਿਵੇਂ ਸਟਾਰਟਿੰਗ 'ਚ ਕੁੰਡੇ ਬਣਾਏ ਸੀ, ਆਪਾਂ ਉਸੇ ਤਰ੍ਹਾਂ ਕੁੰਡੇ ਬਣਾਉਣੇ ਆ। ਇੱਕ ਕੁੰਡਾ ਸਿੱਧਾ, ਦੂਸਰਾ ਵੀ ਸਿੱਧਾ, ਕਿਉਂਕਿ ਸਿੱਧੀ ਸਿਲਾਈ ਹੈ। ਠੀਕ ਹੈ। ਹੁਣ ਉਲਟ ਪਾਸੇ ਤੋਂ ਦੇਖੋ, ਆਪਾਂ ਇਸ ਤਰ੍ਹਾਂ ਸਿਲਾਈ ਬਣਾਵਾਂਗੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਪਹਿਲੀ ਸਿਲਾਈ ਦੀ ਤਰ੍ਹਾਂ ਹੀ ਬਣਾਉਣੀ ਹੈ, ਬਸ ਥੋੜਾ ਜਿਹਾ ਆਪਾਂ ਚੇਂਜ ਕਰਨਾ। ਪਹਿਲੀ ਸਿਲਾਈ 'ਚ ਆਪਾਂ ਇੱਕ ਕੁੰਡਾ ਉਤਾਰ ਕੇ ਇੱਕ ਸਿੱਧਾ ਬਣਾਇਆ ਸੀ। ਇਹ ਸਿਲਾਈ 'ਚ ਆਪਾਂ ਰੋਂਗ ਸਾਈਡ ਤੋਂ ਇੱਕ ਕੁੰਡਾ ਉਤਾਰ ਕੇ ਫਿਰ ਇੱਕ ਕੁੰਡਾ ਆਪਣਾ ਇਹ ਜਿਹੜਾ ਆਪਾਂ ਨੂੰ ਦਿਖਾਈ ਦਿੰਦਾ, ਜੋੜਾ ਦਿਖਾਈ ਦਿੰਦਾ, ਫਿਰ ਇੱਕ ਕੁੰਡਾ ਇਹਦੇ ਵਿੱਚੋਂ ਦੇਖੋ ਇਸ ਤਰ੍ਹਾਂ ਦੋ ਕੁੰਡੇ ਛੱਡ ਕੇ ਬਣਾਉਣਾ ਆਪਾਂ ਉਸੇ ਤਰ੍ਹਾਂ ਹੀ ਹੈ ਜਿਵੇਂ ਆਪਾਂ ਰਾਈਟ ਸਾਈਡ ਤੋਂ ਬਣਾਇਆ ਸੀ। ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਅਗਲੀ ਸਾਈਡ ਤੋਂ ਦੇਖੋ, ਬਸ ਥੋੜਾ ਜਿਹਾ ਸਟਾਰਟਿੰਗ 'ਚ ਚੇਂਜ ਹੁੰਦਾ ਤੇ ਲਾਸਟ ਤੇ ਚੇਂਜ ਹੁੰਦਾ। ਅੱਗੇ ਆਪਾਂ ਡਿਜ਼ਾਈਨ ਉਸੇ ਤਰ੍ਹਾਂ ਹੀ ਬਣਾਉਂਦੇ ਜਾਣਾ। ਫਿਰ ਉਸੇ ਤਰ੍ਹਾਂ ਦੇਖੋ, ਇੱਕ ਕੁੰਡਾ ਆਪਣਾ ਇਹ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਆਪਣਾ ਇਹ ਦੇਖੋ ਜਿਹੜਾ ਆਪਾਂ ਨੂੰ ਸਿੰਗਲ ਦਿਖਾਈ ਦਿੰਦਾ। ਇੱਕ ਕੁੰਡਾ ਆਪਾਂ ਇਹਦੇ ਚੋਂ ਲੈਣਾ, ਜਿਹੜੇ ਆਪਾਂ ਨੂੰ ਇਸ ਤਰ੍ਹਾਂ ਦੋ ਡਬਲ ਦਿਖਾਈ ਦਿੰਦੇ ਆ, ਠੀਕ ਹੈ, ਜੋੜਾ ਦਿਖਾਈ ਦਿੰਦਾ। ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਇਹ, ਇੱਕ ਕੁੰਡਾ ਜੋੜੇ ਚੋਂ ਲੈਣਾ। ਇਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਕੰਪਲੀਟ ਕਰ ਲੈਣੀ ਹੈ। ਇੱਕ ਕੁੰਡਾ ਆਪਣਾ ਇਹ, ਇੱਕ ਕੁੰਡਾ ਆਪਾਂ ਇਹ ਜੋੜੇ ਚੋਂ ਲੈਣਾ, ਠੀਕ ਹੈ, ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦੇ ਪਿੱਛੋਂ ਦੀ ਇੱਕ ਕੁੰਡਾ ਬਣਾਉਣਾ ਆਪਾਂ, ਥੋੜਾ ਜਿਹਾ ਲੂਜ਼ ਰੱਖਣਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਨਾ ਹੀ ਤਾਂ ਆਪਣਾ ਕੋਈ ਕੁੰਡਾ ਵੱਧਦਾ ਤੇ ਨਾ ਹੀ ਘਟਦਾ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਛੱਡ ਕੇ ਇੱਕ ਕੁੰਡਾ ਬਣਾਉਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ।
ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ। ਦੋ ਕੁੰਡਿਆਂ ਦਾ ਅਗਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਦੋ ਕੁੰਡੇ ਛੱਡ ਕੇ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ। ਫਿਰ ਉਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਰੋਂਗ ਸਾਈਡ ਤੇ ਉਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਮੈਂ ਸਾਰੀ ਸਿਲਾਈ ਤੁਹਾਨੂੰ ਇਸ ਕਰਕੇ ਕੰਪਲੀਟ ਕਰਕੇ ਦਿਖਾਉਣੀ ਤਾਂ ਜੋ ਤੁਹਾਨੂੰ ਕੋਈ ਜਿਹੜੀ ਮੁਸ਼ਕਲ ਨਾ ਆਵੇ, ਠੀਕ ਹੈ। ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾ ਦੇਣਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਅਗਲੀ ਸਾਈਡ ਤੋਂ ਇੱਕ ਕੁੰਡਾ ਬਣਾਉਣਾ, ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ ਆਪਾਂ। ਦੇਖੋ ਜਿਵੇਂ ਸਟਾਰਟਿੰਗ 'ਚ ਸਟਾਰਟਿੰਗ 'ਚ ਆਪਾਂ ਬਣਾਇਆ ਸੀ, ਲਾਸਟ ਤੇ ਵੀ ਉਸੇ ਤਰ੍ਹਾਂ ਹੀ ਆ ਜਾਊਗਾ। ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾਉਣਾ, ਠੀਕ ਹੈ। ਲਾਸਟ ਵਾਲਾ ਕੁੰਡਾ ਆਪਾਂ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਚਲੋ ਜੀ, ਡਿਜ਼ਾਈਨ ਆਪਾਂ ਨਾ ਕੰਪਲੀਟ ਹੋ ਗਿਆ। ਇਸੇ ਤਰ੍ਹਾਂ ਆਪਾਂ ਅੱਗੇ ਅੱਗੇ ਨੂੰ ਰਿਪੀਟ ਕਰਦੇ ਜਾਣਾ, ਠੀਕ ਆ। ਹੁਣ ਜਦੋਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ, ਉਸੇ ਤਰ੍ਹਾਂ ਸਿੱਧੀ ਸਿਲਾਈ, ਉਲਟੀ ਸਿਲਾਈ, ਇਸ ਤਰ੍ਹਾਂ ਛੇ ਸਿਲਾਈਆਂ ਬਣਾ ਲੈਣੀਆਂ। ਸੱਤਵੀਂ ਤੇ ਅੱਠਵੀਂ ਸਿਲਾਈ 'ਚ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਜਾਂਦਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ। ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।